ਜਿੱਥੇ ਤੱਕ ਤਾਂ ਡਾਕਟਰ ਰਤਨ ਸਿੰਘ ਜੀ ਅਜਨਾਲਾ ਸਾਹਿਬ ਦੀ ਗੱਲ ਹੈ ਤੇ ਜਿੱਥੇ ਤੱਕ ਬ੍ਰਹਮਪੁਰਾ ਸਾਹਿਬ ਦੀ ਗੱਲ ਹੈ, ਉਹ ਮੇਰੇ ਲਈ ਸਤਿਕਾਰਯੋਗ ਸ਼ਖਸੀਅਤਾਂ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦਾ। ਮਗਰ ਟਕਸਾਲੀ ਉਹਨਾਂ ਨੂੰ ਤਾਂ ਮੈਂ ਕਹਿ ਸਕਦਾ, ਮਗਰ ਪਿਓ ਪੁੱਤ ਪਾਰਟੀ ਨੂੰ ਉਹ ਟਕਸਾਲੀ ਦਾ ਰੰਗ ਦੇ ਦੇਣ, ਉਹ ਥੋੜਾ ਮੈਂ ਨਹੀਂ ਸਮਝਦਾ ਠੀਕ ਹੈ। ਮੈਂ ਅਗਲੀ ਗੱਲ ਤੇ ਆ ਰਿਹਾ। ਦੇਖੋ, ਅੱਜ ਦੀ ਡੇਟ 'ਚ ਕੀ ਸਿਨੈਰੀਓ ਹੈ ਪੰਜਾਬ ਦਾ। ਮੈਂ ਇਹ ਗੱਲ ਦੋ ਹਜ਼ਾਰ ਸਤਾਰਾਂ 'ਚ ਵੀ ਕੀਤੀ ਸੀ ਕਿ ਆਪ ਨੂੰ ਵੋਟ ਪਾਉਣੀ ਸਮਝੋ congress ਨੂੰ ਵੋਟ ਪਾਉਣੀ ਆ। ਐਨੇ ਉਦੋਂ ਸਾਬਤ ਹੋਇਆ ਕਿ ਜਿੱਥੇ ਜਿੱਥੇ ਆਪ ਨੂੰ ਜਾਂ ਵੋਟ ਪਈ, ਉੱਥੋਂ congress ਦੇ ਕੈਂਡੀਡੇਟ ਨੂੰ ਜਿੱਤ ਬਣੀ। congress ਦੀ ਇੰਨੀ ਵੱਡੀ ਜਿੱਤ ਦਾ ਕਾਰਨ ਹੀ ਆਪ ਬਣਿਆ। ਔਰ ਤੁਸੀਂ ਵੇਖਿਆ ਕਿ ਅੱਜ ਬਾਰ-ਬਾਰ ਇਹ ਗੱਲ ਚੱਲਦੀ ਹੈ ਕਿ ਦਿੱਲੀ 'ਚ ਵੀ ਆਪ ਦੀ ਜਦ ਸਰਕਾਰ ਬਣੀ ਹੈ, congress ਨੇ ਮਦਦ ਕੀਤੀ। ਕੇਜਰੀਵਾਲ ਤੇ ਰਾਹੁਲ ਗਾਂਧੀ ਨੇ ਕਈ ਸਟੇਜਾਂ ਸ਼ੇਅਰ ਕਰਤੀਆਂ ਨੇ ਤੇ ਮਹਾ ਗਠਬੰਧਨ 'ਚ ਉਹਨਾਂ ਦਾ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਬੜੀ ਜ਼ੋਰਾਂ ਨਾਲ ਚੱਲ ਰਹੀ ਹੈ। ਫੁਲਕਾ ਸਾਹਿਬ ਨੇ ਵੀ ਐਵੇਂ ਨਹੀਂ ਅਸਤੀਫਾ ਦੇਤਾ। ਜਿਹੜਾ ਚੁਰਾਸੀ ਦੇ ਲਈ ਜ਼ਿੰਮੇਵਾਰ ਹੋਵੇ congress, ਉਹਦਾ ਸਾਥ ਆਪ ਦੇ ਰਹੀ ਹੈ, ਇਸ ਗੱਲ ਦੇ ਵਿਰੋਧ 'ਚ ਉਹਨਾਂ ਨੇ ਦਿੱਤਾ। ਇਸ ਲਈ ਅੱਜ ਵੀ ਮੈਂ ਕਹਿ ਰਿਹਾ, ਇਹ ਸਾਰੀ ਜਿੰਨੀਆਂ ਪਾਰਟੀਆਂ ਨੇ, ਭਾਵੇਂ ਖੈਰਾ ਆਪ ਤੋਂ ਪਾਪ 'ਚ ਚਲੇ ਗਏ, ਖੈਰਾ ਸਾਹਿਬ ਨੇ ਤਾਂ ਕਈ ਵਾਰੀ ਆਪਦੇ ਬਿਆਨ ਬਦਲਤੇ, ਮਗਰ he is an active player of Congress party. And ਇਹ ਜਿੰਨੀਆਂ ਬਾਕੀਆਂ ਪਾਰਟੀਆਂ ਨੇ, ਇਹਨਾਂ ਦਾ ਮਕਸਦ ਇੱਕ ਹੈ ਕਿ ਆਪੋਜੀਸ਼ਨ ਦੀ ਵੋਟ ਡਿਵਾਈਡ ਹੋਵੇ ਤੇ ਸਿੱਧਾ ਫਾਇਦਾ congress ਨੂੰ ਪਹੁੰਚੇ। ਐਂਡ ਇਹ ਸਾਰੀ ਗੇਮ ਦੇ ਪਿੱਛੇ, ਇਹ ਭਾਵੇਂ ਇਹ ਆਪ ਹੈ, ਪਾਪ ਹੈ ਜਾਂ ਜਿਹੜਾ ਨਵਾਂ ਨਾਂ ਤੁਸੀਂ ਲੈਂਦੇ ਹੋ, ਆ ਚਲੋ ਉਹਨਾਂ ਨੇ ਰੱਖਿਆ ਜਾਂ ਕਿਸੇ ਨੇ ਰੱਖਿਆ, ਸੋਚ ਸਮਝ ਕੇ ਨਹੀਂ ਰੱਖਿਆ, ਉਹ ਉਹ ਸਾਰੇ ਲੋਕ congress ਦੇ ਇਸ਼ਾਰੇ ਤੇ congress ਦੇ ਫਾਇਦਾ ਪਹੁੰਚਾਉਣ ਲਈ ਕਰ ਰਹੇ, ਕਿਉਂਕਿ ਆਪੋਜੀਸ਼ਨ ਅੱਜ ਪਿੰਡਾਂ 'ਚ ਜੇ ਲੜਾਈ ਹੋਈ ਹੈ ਸਰਪੰਚੀ ਦੀ, ਕੌਣ ਲੜਿਆ?
ਉਹਨਾਂ ਨੇ ਰੱਖਿਆ ਜੀ।
ਸ਼੍ਰੋਮਣੀ akaliDal ਦੇ ਵਰਕਰ ਤਗੜੇ ਹੋ ਕੇ ਲੜੇ। ਮਗਰ ਇਹ ਸਾਰੀ ਗੇਮ ਪਲਾਨ congress ਨਾਲ ਰਲ ਕੇ ਬਣਾਈ ਗਈ ਹੈ ਕਿ ਆਪੋਜੀਸ਼ਨ ਵੋਟ ਡਿਵਾਈਡ ਹੋਵੇ, ਤੇ ਜੇ ਆਪੋਜੀਸ਼ਨ ਵੋਟ ਡਿਵਾਈਡ ਹੁੰਦੀ ਹੈ, ਸ਼੍ਰੋਮਣੀ akaliDal ਨੂੰ ਨਹੀਂ ਜਾਂਦੀ, ਉਹਦਾ ਸਿੱਧਾ ਫਾਇਦਾ congress ਨੂੰ ਪਹੁੰਚਦਾ। ਮਗਰ ਲੋਕ ਬਹੁਤ ਸਿਆਣੇ ਆ, ਲੋਕ ਇਹ ਚੀਜ਼ਾਂ ਨੂੰ ਬੜੀ ਚੰਗੀ ਤਰ੍ਹਾਂ ਸਮਝ ਰਹੇ ਆ ਕਿ ਖੈਰਾ ਸਾਹਿਬ ਕਿਵੇਂ ਆਪ ਤਾਂ ਪਦੇ ਕਹਿੰਦੇ ਸੀਗੇ, ਉਦੋਂ ਰਾਹੁਲ ਗਾਂਧੀ ਦੇ ਛੋਲੇ ਬੜੇ ਗਾਉਂਦੇ, ਕੋਈ ਰਾਹੁਲ ਗਾਂਧੀ ਨੂੰ ਪੱਪੂ ਕਹਦੇ ਉਹਦੇ ਗਲ ਤੱਕ ਆਉਂਦੇ ਸੀ। ਅੱਜ ਰਾਹੁਲ ਗਾਂਧੀ ਮਾੜਾ ਹੋ ਗਿਆ, ਫਿਰ ਕੇਜਰੀਵਾਲ ਇਨਕਲਾਬੀ ਹੋ ਗਿਆ ਸੀ, ਅੱਜ ਕੇਜਰੀਵਾਲ ਮਾੜਾ ਹੋ ਗਿਆ। ਅੱਜ ਸਮਝ ਆਈ ਹੈ ਕਿ ਥੋੜੇ ਦੇਰ ਦੀ ਗੱਲ ਹੈ, ਆ ਦੋ ਹਜ਼ਾਰ ਉੱਨੀ ਤੋਂ ਬਾਅਦ ਉਹਨਾਂ ਨੇ congress 'ਚ ਸ਼ਾਮਿਲ ਹੋ ਜਾਣਾ। ਕਿਉਂ ਹੋ ਜਾਣਾ? ਭੈਣ congress 'ਚ, ਭਾਈਆ congress 'ਚ, ਭਣੇਵੀਂ congress 'ਚ, ਤੇ ਚਾਰ ਲੱਖ ਦੀ ਤਨਖਾਹਾਂ ਲੈਂਦੇ ਆ ਉੱਥੋਂ। ਐਡਵੋਕੇਟ ਜਨਰਲ ਦੇ ਦਫ਼ਤਰ ਦੀ ਜਿਹੜੀ ਸੈਲਰੀ ਲਾ ਲਓ ਡੇਢ ਦੋ ਲੱਖ, ਰਣਜੀਤ ਸਿੰਘ ਹੋਰਾਂ ਨੂੰ ਡੇਢ ਦੋ ਲੱਖ ਮਿਲਦੀ, ਸਹੂਲਤਾਂ ਮਿਲੀਆਂ, ਗੱਡੀ ਮਿਲੀ ਹੈ। ਕੋ ਕਿੰਨੇ ਦੀ ਹੈ ਜੀ ਉਹ ਗੱਡੀ, ਇਨੋਵਾ ਗੱਡੀ ਜਿਹੜੀ ਲਈ ਆ ਪੱਚੀ ਤੀਹ ਲੱਖ ਦੀ ਕੈਪਟਨ ਨੇ ਗੱਡੀ ਦਿੱਤੀ ਹੈ। ਤੂੰ ਤੇਲ ਮੁਫਤ ਆ ਉਹਦੇ 'ਚ, ਕਿ ਤੂੰ ਤਗੜਾ ਹੋ ਕੇ ਪ੍ਰਚਾਰ ਕਰ। ਤੇ ਉਹ ਭਾਈਆ ਕਿਹਦਾ ਕਿਹਦਾ ਭਾਈਆ ਰਣਜੀਤ ਸਿੰਘ ਖਹਿਰੇ ਦਾ। ਇਸ ਲਈ ਜਿਹੜੇ ਰਲ ਮਿਲ ਕੇ ਖੇਡਾਂ ਖੇਡ ਰਹੇ ਨਾ, ਲੋਕ ਸਮਝ ਰਹੇ ਇਹ।
ਪਰ ਉਹ ਤੇ congress ਨੂੰ ਗਾਲਾਂ ਬਹੁਤ ਕੱਢਦੇ ਨੇ, ਉਹ ਕਹਿੰਦੇ congress ਕਹਿੰਦੇ
ਉਹ
ਮਹਾਗਠਬੰਧਨ ਦੀ ਜਿਹੜੀ
ਜੀ
ਜੀ ਉਹ ਤੁਹਾਡੇ ਲਈ ਕੱਢਦੇ ਆ, ਰਾਤ ਨੂੰ ਭਿਓ ਖਿਚੜੀ ਹੁੰਦੇ ਆ।
ਮਹਾਗਠਬੰਧਨ ਦੀ ਜਿਹੜੀ ਗੱਲ ਕਰ ਰਹੇ, ਉਹਦੇ ਵਿੱਚ ਕਹਿੰਦੇ ਜੀ ਆਮ ਆਦਮੀ ਪਾਰਟੀ ਨੂੰ ਅਸੀਂ ਇਸ ਕਰਕੇ ਨਾਲ ਲਾ ਸਕਦੇ ਜੇ ਉਹ congress ਨਾਲ ਸਮਝੌਤਾ ਨਹੀਂ ਕਰੂਗੀ।
ਕਿਸ ਤਰ੍ਹਾਂ
ਹਾਂਜੀ,
ਪਰ ਪਰਸੋਂ ਜਿਹੜੀ ਇਹਨਾਂ ਨੇ ਮੀਟਿੰਗ ਕੀਤੀ ਅੰਮ੍ਰਿਤਸਰ ਦੇ ਕੱਲ ਟਕਸਾਲੀ akaliDal ਤੇ ਜਿਹੜਾ ਖਹਿਰਾ ਸਾਹਿਬ ਨੇ, ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਆਪ ਨੂੰ ਵੀ ਸੱਦਾ ਦਿੱਤਾ, ਪਰ ਆਪ ਨੂੰ ਇਹ ਕਿਹਾ ਕਿ ਤੁਸੀਂ congress ਨਾਲ ਕਿਤੇ ਸਮਝੌਤਾ ਨਾ ਕਰੋ।
ਸ਼੍ਰੋਮਣੀ akaliDal ਟਕਸਾਲੀ ਨੇ।
ਤੂੰ ਤੂੰ ਮੈਨੂੰ ਇੱਕ ਗੱਲ ਇੱਕ ਗੱਲ ਮੈਨੂੰ ਦੱਸੋ, ਸਵੇਰੇ ਤਾਂ ਕਹਿੰਦੇ ਕੇਜਰੀਵਾਲ ਮਾੜਾ, ਸ਼ਾਮ ਨੂੰ ਕਹਿੰਦੇ ਗਠਬੰਧਨ 'ਚ ਸ਼ਾਮਲ ਹੋ ਜਾ।
ਖਹਿਰਾ ਸਾਹਿਬ ਵੀ ਨਾਲ ਚਲੇ ਗਏ।
ਮੈਨੂੰ ਤਾਂ ਉਹ ਕਹਾਣੀ ਨਹੀਂ ਸਮਝ ਆਉਂਦੀ। ਮੈਂ ਤੁਹਾਨੂੰ ਤਦੇ ਕਹਿ ਰਿਹਾ, ਇਹ ਸਾਰੀ ਪਾਰਟੀਆਂ ਇੱਕ congress ਦਾ ਫਰੰਟ ਹੈ, congress ਦੀ ਬੀ ਟੀਮ ਹੈ, ਆਪੋਜੀਸ਼ਨ ਦੀ ਵੋਟ ਡਿਵਾਈਡ ਕਰਨ ਦੀ ਗੱਲ ਹੈ। ਨਹੀਂ ਤਾਂ congress ਨਾਲ ਜੇ ਖੈਰਾ ਸਾਹਿਬ ਨੂੰ ਇੰਨੀ ਢਿੱਡ ਪੀੜ ਹੈ ਤੇ ਪੱਚੀ ਸਾਲਾਂ ਤੋਂ ਬਾਈ ਸਾਲ ਤੱਕ congress 'ਚ ਰਹੇ, ਪੰਜ ਤੋਂ ਚਾਰ ਇਲੈਕਸ਼ਨਾਂ congress 'ਚ ਲੜੀਆਂ, ਅੱਜ ਵੀ ਆਪਦੀ ਭਾਈਆ ਸਾਹਿਬ ਨੂੰ, ਆਪਦੀ ਭਣੇਵੀਂ ਨੂੰ, ਭੈਣ ਜੀ ਨੂੰ ਤਾਂ ਉੱਥੇ ਛੱਡਿਆ ਹੈ। ਲੱਖਾਂ ਰੁਪਈਆ ਪੰਜਾਬ ਦੇ ਐਕਸਚੈਕਰ ਤੋਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਫਾਇਦੇ ਲਈ ਉਹਨਾਂ ਨੂੰ ਦੇ ਰਿਹਾ, ਜਿੱਥੋਂ ਤਨਖਾਹਾਂ ਚੱਲ ਰਹੀਆਂ, ਬੱਤੀ ਦੇ ਬਿੱਲ ਜਾ ਰਹੇ ਆ, ਸਭ ਕੁਝ ਜਾ ਰਿਹਾ। ਇਹ ਲੋਕਾਂ ਦੀ ਅੱਖਾਂ 'ਚ ਘਟਾ ਪਾ ਦਿਓ ਤੇ ਟੱਬਰ ਸਾਰਾ ਉੱਥੋਂ ਤਨਖਾਹ ਲੈ ਜੇ। ਇਸ ਲਈ ਮੈਂ ਤੁਹਾਨੂੰ ਸਭ ਨੂੰ ਕਹਿਣਾ, ਲੋਕ ਬੜੇ ਸਿਆਣੇ ਆ, ਇੱਕ ਵਾਰੀ ਤਾਂ ਹੋ ਲਿਆ, ਬਾਰ-ਬਾਰ ਉਹਨਾਂ ਦੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਇਹ congress ਦਾ ਫਰੰਟ ਫੇਲ ਹੋਣਾ।
ਜਿਹੜਾ ਤੁਸੀਂ ਕਿਹਾ ਜੀ RatanSinghAjnala ਟਕਸਾਲੀ ਨੇ, RanjitSinghBrahpura ਜੀ ਟਕਸਾਲੀ ਨੇ, ਕਿਆ ਉਹ ਵੀ ਹੁਣ ਇਹਨਾਂ ਦਾ congress ਦਾ ਪਾਰਟ ਬਣ ਗਏ ਨੇ?
ਨਹੀਂ ਦੇਖੋ, ਜਦੋਂ ਉਹਨਾਂ ਦੇ ਇਹ ਤਾਂ ਸਪਸ਼ਟ ਹੀ ਹੋ ਗਿਆ ਨਾ ਜੀ, ਹੁਣ ਕੈਪਟਨ ਅਮਰਿੰਦਰ ਸਿੰਘ ਨਾਲ ਉਹਨਾਂ ਨਾਲ ਗੱਲਬਾਤ ਕੋਈ ਕਿਸੇ ਨੇ ਕਰਾਈ ਹੈ, ਇਹ ਵੀ ਖਬਰ ਆ ਰਹੀ ਹੈ ਬਾਹਰ, ਤੁਹਾਨੂੰ ਮਿਲ ਹੀ ਜਾਣੀ ਹੈ ਬੜੀ ਛੇਤੀ।
ਨਹੀਂ, ਤੁਸੀਂ ਦੱਸ ਦਿਓ ਨਾ ਥੋੜਾ ਜਿਹਾ ਤੁਹਾਨੂੰ।
ਨਹੀਂ ਮੈਂ ਦੱਸੂਗਾ, ਉਹਨਾਂ ਨੇ ਕਹਿਣਾ ਦੱਸੋ ਕਦੋਂ ਹੋਈ ਹੈ। ਫਿਰ ਇਹ ਤੁਹਾਡੇ ਤੁਹਾਨੂੰ ਮੈਂ ਮੋਟੀ ਜੀ ਗੱਲ ਦੱਸਤੀ, ਮੈਂ ਤੁਹਾਨੂੰ ਮੋਟੀ ਜੀ ਗੱਲ ਦੱਸਤੀ ਕਿ ਇਹ ਸਾਰੀਆਂ ਸਾਚ ਉਹ ਯਾਰ ਤੂੰ ਗੱਲ ਤਾਂ ਸੁਣ, ਆਪੋਜੀਸ਼ਨ ਦੀ ਵੋਟ ਡਿਵਾਈਡ ਹੋਣੀ, ਉਹਦਾ ਫਾਇਦਾ ਕਿਹਨੂੰ ਪਹੁੰਚਣਾ?
ਨਹੀਂ, ਤੁਸੀਂ ਥੋੜਾ ਜਿਹਾ ਸਾਨੂੰ ਇਹ ਦੱਸ ਦਿਓ ਨਾ। ਹਾਂਜੀ, ਦੱਸੋ ਦੱਸੋ। ਇਹ ਮੀਟਿੰਗ ਕਿੱਥੇ ਹੋਈ ਹੈ?
ਕੁਝ ਲੋਕ ਜਿਨ੍ਹਾਂ ਨਾਲ ਧੋਖਾ ਹੋਇਆ, ਦਲਿਤਾਂ ਨਾਲ ਧੋਖਾ ਹੋਇਆ, ਬੇਰੋਜ਼ਗਾਰਾਂ ਨਾਲ ਧੋਖਾ ਹੋਇਆ, ਖੇਤ ਮਜ਼ਦੂਰਾਂ ਨਾਲ ਧੋਖਾ ਹੋਇਆ, ਵਪਾਰੀ ਨਾਲ ਧੋਖਾ ਹੋਇਆ, ਉਹਨਾਂ ਨੇ ਧੋਖਾ ਕਿਹਨੇ ਕੀਤਾ? congress ਨੇ ਵਾਅਦੇ ਕੀਤੇ ਸਨ। ਜਦੋਂ ਵੋਟ ਡਿਵਾਈਡ ਉਹਨਾਂ ਦੇ ਉਲਟ ਜਾਣੀ ਹੈ, ਤੇ ਉਲਟ ਤਾਂ ਜਾਣੀ ਹੈ, ਜਿਹੜੀ ਪਾਰਟੀ ਉਹਨਾਂ ਦੇ ਉਲਟ ਖਲੋਤੀ ਹੈ ਤੇ ਬੈਸਟ ਹੈ ਉਹ ਵੋਟ ਨੂੰ ਡਿਵਾਈਡ ਕਰੋ। ਡਿਵਾਈਡ ਕੌਣ ਕਰ ਸਕਦਾ? ਜੇ ਵੱਖਰੇ ਵੱਖਰੇ ਫਰੰਟ ਖੜੇ ਕਰ ਦੋ।
ਇੱਕ ਫਰੰਟ ਹੋ ਗਿਆ ਖਹਿਰਾ ਸਾਹਿਬ ਦਾ, ਇੱਕ ਫਰੰਟ ਹੋ ਗਿਆ ਦਿੱਲੀ 'ਚ ਵਿਚਾਰਾਂ ਸਾਂਝੀਆਂ ਨੇ ਰਾਹੁਲ ਗਾਂਧੀ ਦੀਆਂ, ਕੇਜਰੀਵਾਲ ਦੀਆਂ, ਇੱਥੇ ਆ ਕੇ ਲੋਕਾਂ ਨੂੰ ਭੰਬਲ ਭੂਸੇ ਪਾਉਂਦੇ ਕਿ ਨਹੀਂ, ਜਾਂ ਇਹ ਫਰੰਟ ਹੈ। ਇਹ ਸਾਰਾ ਇੱਕ ਆਪੋਜੀਸ਼ਨ ਵੋਟ ਨੂੰ ਖੇਰੂ ਖੇਰੂ ਕਰਨ ਦੀ ਰਾਜਨੀਤੀ ਹੈ ਜਿਹੜੀ ਫੇਲ ਹੋ ਜਾਣੀ।
ਕੁਲਬੀਰ ਜੀਰਾ ਨੂੰ congress ਨੇ ਮੁਅੱਤਲ ਕਰਤਾ। ਸੁਖਬੀਰ ਬਾਦਲ ਜੀ ਨੇ ਆਈਜੀ ਸਾਹਿਬ ਤੇ ਪਿਛਲੇ ਸਮੇਂ 'ਚ ਅਟੈਕ ਕੀਤਾ ਸੀ, ਮੁੜ ਕੇ ਜੀਰਾ ਸਾਹਿਬ ਤੇ ਕੀਤਾ। ਅੱਜ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਜੀਰਾ congress ਦਾ ਹੀਰਾ ਹੈ, ਇੱਕ ਪਾਸੇ ਉਹਨੂੰ ਮੁਅੱਤਲ ਕਰਤਾ congress ਨੇ। ਕੀ ਕਹਿਣਾ ਚਾਹੋਗੇ?
ਇਹਦਾ ਤਾਂ ਜਾਖੜ ਤੋਂ ਸਵਾਲ ਪੁੱਛੋ ਨਾ।
ਤੁਹਾਡਾ ਰਿਐਕਸ਼ਨ ਕੀ ਹੈ ਜੀ?
ਨਹੀਂ ਤਾਂ ਮੈਂ ਮੇਰਾ ਕੀ ਕੰਮ ਹੈ ਜੀ, ਜਾਖੜ ਸਾਹਿਬ ਨੂੰ ਪੁੱਛੋ ਨਾ। ਆਈਜੀ ਜਾਖੜ ਸਾਹਿਬ ਦਾ ਚਹੇਤਾ ਤੇ ਜਿਹੜਾ ਹੀਰੇ ਨੂੰ ਜੀਰਾ ਕਹਿੰਦਾ ਜਾਂ ਜੀਰੋ ਨੂੰ ਹੀਰੋ ਕਹਿੰਦਾ, ਉਹਨਾਂ ਦਾ ਆਪ ਦਾ ਮਕਸਦ ਹੈ ਉਹ ਕੈਪਟਨ ਸਾਹਿਬ ਨਾਲ ਪੰਗਾ, ਇਸ ਲਈ ਉਹਨਾਂ ਨੂੰ ਪੁੱਛੋ ਨਾ। ਇਹ ਸਵਾਲ ਉਹਨਾਂ ਦੇ ਜਵਾਬ ਦੇਣ ਵਾਲੇ, ਸਾਨੂੰ ਐਵੇਂ ਵਿੱਚ ਫਸਾਈ ਜਾਂਦਾ ਯਾਰ ਤੂੰ।
ਲੇਕਿਨ ਵਿਕਰਮ ਜੀ, ਉਹਨੇ ਸਾਫ਼ ਨਾਮ ਤੁਹਾਡਾ ਲਿੱਤਾ ਜੀਰੇ ਨੇ ਕਿ ਜਿਹੜੀ ਬਿਗ ਫਿਸ਼ ਦੀ ਗੱਲ ਕੀਤੀ ਜਾਂਦੀ ਤੁਹਾਡਾ ਨਾਮ।
ਚੰਗੀ ਗੱਲ ਹੈ, ਉਹਦੇ ਨਾਂ ਲੈਣ ਨਾਲ ਕੀ ਹੋ ਜਾਣਾ? ਉਹ ਤਾਂ ਆਪ ਹੀ ਇੱਕ ਬੜੀ ਵੱਡੀ ਮਗਰਮੱਛ ਹੈ, ਉਹਦੇ ਨਾਂ ਨਾਲ ਕੀ ਹੋ ਜਾਣਾ?
ਲੇਕਿਨ
ਉਹ ਤਾਂ ਬਹੁਤ ਦਾ ਨਾਂ ਲੈਂਦਾ, ਉਹਦਾ ਬਾਹਲੀ ਦਿਲ ਨੂੰ ਨਾ ਲਾਇਆ ਕਰ ਗੱਲ।
ਲੇਕਿਨ congress ਦੇ ਇੱਕ ਹੋਰ ਮੰਤਰੀ, ਇੱਕ congress ਦੇ ਹੋਰ ਮੰਤਰੀ ਨੇ ਕਹਿਤਾ ਜੀ ਕੁਝ ਦਿਨਾਂ ਬਾਅਦ ਜਿਹੜਾ ਪ੍ਰਤਾਪ ਸਿੰਘ ਬਾਜਵਾ ਜਿਹੜਾ ਸੀਐਮ ਹੋਣਗੇ, ਕਿਆ ਲੱਗਦਾ ਨਹੀਂ ਪਾਰਟ ਨਜ਼ਰ ਆ ਰਿਹਾ ਜੀ?
He is no authority. ਹੁਣ ਤੁਹਾਨੂੰ ਸਮਝ ਆਈ ਜਾਣਾ ਚਾਹੀਦਾ ਜੀ। ਸੀਐਮ ਦੇਖੋ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਈ ਸੀਐਮ ਬਣਾਉਣਾ ਚਾਹੁੰਦੇ ਆ। ਇਹ ਰੌਲਾ ਉਹ ਹੈ, ਇਹ ਸਸਪੈਂਸ਼ਨ ਬਹਾਲੀ ਦਾ ਰੌਲਾ, ਹੋਰ ਕੁਝ ਨਹੀਂ, ਅੰਦਰੂਨੀ ਰੌਲਾ congress ਦਾ।
ਅੱਜ ਕੱਲ੍ਹ
ਕਈ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ। ਮੈਂ ਪੂਰੀ ਗੱਲ ਕਰੂੰ, ਉਹਦਾ ਮੋਢਾ ਤੂੰ ਫੜ ਨਾ ਫੜ, ਮੈਂ ਸਾਰੀ ਗੱਲ ਕਰ ਦੂੰ।
ਕੌਣ ਹਾਂ ਕੌਣ ਹਾਂ?
ਹੁਣ ਬੋਲਣ
ਅੱਛਾ ਜੀ, ਉਹ ਕੁਝ ਅੱਜ ਕੱਲ੍ਹ ਕਿਆਸ ਹੈ ਲਗਾਏ ਜਾ ਰਹੇ ਹੈ ਜੀ ਕਿ BikramSinghMajithia ਤੇ ਸੁਖਬੀਰ ਸਿੰਘ ਬਾਦਲ ਦੋਨੋਂ ਲੋਕ ਸਭਾ ਦੇ ਇਲੈਕਸ਼ਨ ਵੀ ਲੜਨਗੇ।
ਅੱਛਾ ਜੀ, ਫਿਰ ਉਹ ਜਿੱਦਣ ਆਊ ਜੀ ਇਲੈਕਸ਼ਨ ਲੱਗ ਜੂ ਪਤਾ।
ਨਹੀਂ, ਇਹ ਹੁਣ ਜਿਹੜਾ ਮਹਾਗਠਬੰਧਨ ਪੰਜਾਬ 'ਚ ਬਣ ਰਿਹਾ ਹੈ, ਇਹ ਤੁਸੀਂ ਸਮਝਦੇ ਹੋ akaliDal ਨੂੰ ਕੋਈ ਢਾਹ ਨਹੀਂ ਲਾਏਗਾ?
ਇੱਕ
ਇਹ ਲੋਕ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹਨਾਂ ਲੋਕਾਂ ਨੇ ਫੈਸਲਾ ਕਰਨਾ ਨਾ, ਇਹ ਵੀ ਸਮਝ ਗਏ ਮਹਾਗਠਬੰਧਨ ਇਹ congress ਦਾ ਹੀ ਹੈ। ਇੱਕ congress, ਇੱਕ ਉਹਨਾਂ ਦੀ ਬੀ ਟੀਮ ਦਾ ਮਹਾਗਠਬੰਧਨ। ਇਹ ਤਾਂ ਹੋ ਨਹੀਂ ਸਕਦਾ ਕਿ ਖਹਿਰਾ ਸਾਹਿਬ ਦਾ ਪੰਜ ਪੰਜ ਲੱਖ ਦਾ ਉਹਦਾ ਟੱਬਰ ਫਾਇਦਾ ਲਈ ਜਾਵੇ congress 'ਚ ਤੇ ਉਹ congress ਨੂੰ ਗਾਲਾਂ ਕੱਢੇ, ਕਦੇ ਗੱਲ ਬਣ ਸਕਦੀ ਹੈ? ਇਸੇ ਤਰ੍ਹਾਂ ਇਹਨਾਂ ਦਾ ਕੰਮ ਹੈ ਦੂਜਿਆਂ ਦਾ।
ਵਿਕਰਮ ਜੀ ਇੱਕ ਗੱਲ,
ਉਹ ਸ਼ੇਰ ਸਿੰਘ ਘੁਬਾਇਆ ਅੱਜ ਕੱਲ congress ਵੱਲ ਮੂੰਹ ਕਰ ਗਏ ਨੇ ਜੀ।
ਚੰਗਾ ਜੀ, ਮੂੰਹ ਕਰ ਗਏ ਆ, ਮਗਰ ਉਹ ਵੀਡੀਓ ਨਾ ਬਾਹਰ ਆ ਜੇ ਫੇਰ ਤੋਂ।
ਕਿਹੜੀ? ਅੱਛਾ, ਉਹ ਪੁਰਾਣੇ ਵਾਲੇ।
ਚਲੋ ਹੋਰ ਦੱਸੋ ਜੀ।
ਵਿਕਰਮ ਜੀ ਇੱਕ ਡੇਰਾ, ਇੱਕ ਮਿੰਟ, ਡੇਰਾ ਚੀਫ ਨੂੰ
ਡੀਜੀਪੀ ਸੁਰੇਸ਼ ਅਰੋੜਾ ਜੀ ਸੇਵਾ ਮੁਕਤੀ ਲਈ ਜਿਹੜਾ
ਨਹੀਂ ਨਹੀਂ
ਵਿਕਰਮ ਜੀ,
ਅਪਲਾਈ ਕੀਤਾ, ਫਿਰ ਉਹ ਕਹਿੰਦੇ ਸੇਵਾ ਮੁਕਤ ਹੋਣਾ ਚਾਹੁੰਦਾ ਮੈਂ।
ਇਹ ਤਾਂ ਡੀਜੀਪੀ ਸਾਹਿਬ ਦੱਸ ਸਕਦੇ ਆ ਜੀ, ਅਸੀਂ ਤਾਂ ਐਮਐਲਏ ਹੀ ਆ ਹਲੇ।
ਵਿਕਰਮ ਜੀ ਇੱਕ ਡੇਰਾ ਚੀਫ ਨੂੰ, ਇੱਕ ਮਿੰਟ ਸੁਮਿਤ,
ਨਹੀਂ, ਪਰ ਸ਼ੇਰ ਸਿੰਘ ਘੁਬਾਇਆ ਤਾਂ ਹੁਣ ਪਾਰਟੀ 'ਚੋਂ ਕਿਸ ਤਰ੍ਹਾਂ ਕਰਨਾ ਜੀ? ਸ਼ੇਰ ਸਿੰਘ ਘੁਬਾਇਆ ਨੇ ਸੰਦੇਸ਼ ਦਿੱਤਾ ਜੀ ਕਿ ਮੈਂ congress ਵੱਲ ਜਾ ਸਕਦਾ ਜੀ, ਉਹਦੇ ਤੇ akaliDal ਦੇ ਉਹ ਬੜੇ ਸਿਪਾਹੀ ਰਹੇ ਜੀ।
ਰਾਹੁਲ ਗਾਂਧੀ ਨੂੰ ਜਵਾਬ ਦੇਣੇ ਪੈਣੇ ਜੀ, ਜਦੋਂ ਸਵਾਲ ਪੁੱਛੇ ਜਾਣੇ ਉਦੋਂ ਪੁੱਛਾਂਗੇ, ਅੱਜ ਨਹੀਂ ਤੁਹਾਨੂੰ ਇਹ ਗੱਲਾਂ ਦੱਸਣੀਆਂ।
ਡੇਰਾ ਮੁਖੀ ਨੂੰ ਜਿਹੜੀ ਸਜ਼ਾ ਹੋਈ ਹੈ ਕੱਲ, ਉਹਦੇ ਤੇ ਕੀ ਕਹਿਣਾ?
ਬਹੁਤ ਚੰਗਾ ਫੈਸਲਾ ਹੋਇਆ ਜੀ, ਚਾਹੀਦਾ ਜਿਹਨੇ ਗਲਤ ਕੀਤਾ ਉਹਨੂੰ ਸਜ਼ਾ ਹੋਣੀ ਚਾਹੀਦੀ।
ਇਸ ਹਲਕੇ ਦੇ ਵਿੱਚ ਸਰ ਕਿਹਨੂੰ ਅੱਗੇ ਲਾ ਰਹੇ ਹਲਕਾ ਇੰਚਾਰਜ ਜਾਂ ਕੋਈ ਡਿਸਾਈਡ ਕੀਤਾ? ਜਿੱਦਾਂ ਲੋਕ ਡਾਕਟਰ ਸਾਹਿਬ ਕੋਲ ਜਾਂਦੇ ਸੀ, ਤੁਹਾਡਾ ਉੱਥੇ ਨੁਮਾਇੰਦਾ ਸੀ, ਇਸ ਹਲਕੇ ਦੇ ਵਿੱਚ ਫੈਸਲਾ ਜੇ ਲੈ
ਅਸੀਂ ਸਾਰੇ ਇੰਚਾਰਜ ਬੈਠੇ ਹਾਂ ਜੀ, ਤੁਹਾਨੂੰ ਇੱਕ ਇਹਨਾਂ ਨੂੰ ਇੱਕ ਦੀ ਜਗ੍ਹਾ ਇੰਨੇ ਇੰਚਾਰਜ ਮਿਲ ਗਏ, ਸਾਰੇ ਇਹਨਾਂ ਦੀ ਸੇਵਾ 'ਚ ਹਾਜ਼ਰ। ਉਹਦੇ ਡਾਕਟਰ ਸਾਹਿਬ ਦਾ ਵਿਚਾਰਾ ਚੰਗਾ ਕੰਮ ਕਰਦੇ ਸੀ, ਉਹ ਥੱਲਾ ਜਿਹੜਾ ਛੋਟਾ ਹੈ ਉਹ ਥੋੜਾ ਇਹਨਾਂ ਨੂੰ ਸ਼ਬਦੀ ਹਮਲਾ ਜ਼ਿਆਦਾ ਕਰ ਦਿੰਦਾ ਹੁੰਦਾ ਸੀ, ਉਹ ਤੋਂ ਬਚੇ ਆ ਸਾਰੇ।
ਇਹ ਮਜੀਠੀਆ ਸਾਹਿਬ, ਤੁਹਾਡੀ ਅਜਨਾਲੇ ਹਲਕੇ ਦਸ ਸਾਲ ਬਾਅਦ ਦੀਆਂ ਜਿਹੜੀਆਂ ਹੁਣ ਸਰਗਰਮੀਆਂ ਨੇ, ਇਹ ਰਾਜਸੀ ਹੈ ਕੋਈ ਨਿੱਜੀ ਵੀ ਹੈਗਾ ਕਿਸੇ ਨਾਲ?
ਇਹ ਨਿੱਜੀ ਹੈ ਭਰਾ, ਰਾਜਸੀ ਕੀ ਹੈ? ਰਾਜਸੀ ਤਾਂ ਸਾਡਾ ਸਾਰਾ ਕੰਮ, ਮੇਰਾ ਪਿਆਰ ਤਾਂ ਇਹਨਾਂ ਨਾਲ ਹੈ। ਮੈਂ ਇੱਕ ਨਾਲ ਪਾਇਆ ਸੀ ਥੋੜਾ ਪਿਆਰ ਜ਼ਿਆਦਾ ਤੁਹਾਡੇ ਹਲਕੇ 'ਚ, ਉਹਦੀ ਤਾਂ ਧੌਣ ਲਾਉਣ ਤੋਂ ਅੱਗੇ ਚਾਚੇ ਅਜਨਾਲੇ ਦਾ ਉਹਦਾ ਹਾਲ ਨਹੀਂ ਕਿਸੇ ਨੇ ਪੁੱਛਣ ਦਿੱਤਾ ਮੁੜ ਕੇ।
ਜਿਹੜੀ ਉਹਦੀ ਮੈਂਬਰੀ ਰੱਦ ਕਰਨ ਨੂੰ ਕਿਹਾ ਆਮ ਆਦਮੀ ਪਾਰਟੀ ਨੇ ਕਿ SukhpalKhaira ਦੀ ਹੁਣ ਇਹ ਵਿਰੋਧੀ ਹੋ ਗਿਆ।
ਉਹ ਸਪੀਕਰ ਨੇ ਰੱਦ ਹੀ ਨਹੀਂ ਕਰਨੀ ਜੀ ਕਿਸੇ ਦੀ ਮੈਂਬਰੀ, ਕਾਰਨ ਕਿਉਂਕਿ ਰਲੇ ਆ।
ਕਾਰਨ
ਮੈਂ ਤੁਹਾਨੂੰ ਦੱਸ ਦਿੰਦਾ ਅੱਜ, ਇਹ ਦੇਖੋ ਡਿਸਕ ਕਾਨੂੰਨ ਦੀਆਂ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਕਨਸਟੀਟਿਊਸ਼ਨ ਆ, ਮੇਰਾ ਮੁੰਡਾ ਹੈ ਜੀ ਇੱਥੇ, ਮੇਰੇ ਕਾਗਜ਼ ਹੋਣੇ, schedule ten sub section two clause one A ਚ ਬੜਾ ਕਲੀਅਰ ਹੈ। ਕਨਸਟੀਟਿਊਸ਼ਨ ਆਫ ਇੰਡੀਆ ਨੇ ਟੈਂਥ ਸ਼ਡਿਊਲ ਚ ਕਲੀਅਰ ਕੀਤਾ ਕਿ ਡਿਸਕੁਆਲੀਫਿਕੇਸ਼ਨ ਮੈਂਬਰ ਦੀ ਕਿਵੇਂ ਕਿਵੇਂ ਬਣਦੀ ਹੈ। ਇੱਕ ਤਾਂ ਬਣਦੀ ਹੈ ਕਿ ਜਦ ਕੋਈ ਵੋਲੰਟਰੀਲੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਆਪਣੀ ਪਾਰਟੀ ਤੋਂ ਛੱਡ ਜੇ, ਉਹ ਛੱਡ ਗਏ ਆ ਤੇ ਕਨਸਟੀਟਿਊਸ਼ਨ ਆਫ ਇੰਡੀਆ ਕਹਿੰਦਾ, ਜਿਹੜਾ ਸਾਨੂੰ ਸਭ ਨੂੰ ਗਵਰਨ ਕਰਦਾ, ਕਿ ਇਹ ਡਿਸਕੁਆਲੀਫਾਈਡ ਫਿਰ ਕਰ ਦਿੱਤੇ ਜਾਣ। ਮਗਰ ਕੌਣ ਡਿਸਕੁਆਲੀਫਾਈ ਨਹੀਂ ਕਰ ਰਿਹਾ? ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ। ਕਿਉਂ ਨਹੀਂ ਕਰ ਰਹੇ? ਕਿਉਂਕਿ ਰਲੇ ਆ। ਜੇ ਕੈਂਸਲ, ਇਹ ਪਹਿਲਾਂ ਗੱਲ ਮੁੱਕੀ ਸੀ ਕਿ ਮੈਂ ਆਪ 'ਚ ਪਾ ਦੂੰ ਖੱਲਰ, congress ਨੂੰ ਕਰ ਦੂੰ ਫਾਇਦਾ, ਮਗਰ ਮੇਰੀ ਸਦੱਸਿਅਤਾ ਨਹੀਂ ਰੱਦ ਹੋਣੀ ਚਾਹੀਦੀ, ਤੇ ਸਪੀਕਰ ਸਾਹਿਬ ਉੱਤੇ ਪਹਿਰਾ ਦੇ ਰਹੇ। ਇਹ ਹਰ ਜਗ੍ਹਾ ਫੂਲਕਾ ਸਾਹਿਬ ਨੇ ਕਦੋਂ ਦਾ ਅਸਤੀਫਾ ਦਿੱਤਾ? ਤੁਹਾਨੂੰ ਬੋਲ ਕੇ ਕਹਿਤਾ, ਲਿਖ ਕੇ ਕਹਿਤਾ, ਸਭ ਕੁਝ ਕਹਿਤਾ, ਉਹ ਵੀ ਨਹੀਂ ਪ੍ਰਵਾਨ ਹੋਈ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, these are all indications. And ਜਦ ਜਿਹੜਾ ਕਨਸਟੀਟਿਊਸ਼ਨ ਦੇ ਵੀ ਹੁਣ ਸ਼ਿਕਾਇਤ ਕਰਤੀ ਹੈ, ਹੁਣ ਭਾਵੇਂ ਪਬਲਿਕ ਪ੍ਰੈਸ਼ਰ ਤੋਂ ਬਾਅਦ ਐਕਸੈਪਟ ਹੋ ਜੇ, ਨਹੀਂ ਤਾਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਮਹਾ ਗਠਬੰਧਨ ਨੂੰ congress ਦਾ ਤੇ ਇਹਨਾਂ ਪਾਰਟੀਆਂ ਦੇ ਆਪ ਪਾਪ ਦਾ ਸਭ ਦਾ ਪਾਪ ਲੁਕਾਉਣ ਵਾਸਤੇ।
ਹੁਣ akaliDal ਕਿਸ ਤਰ੍ਹਾਂ ਫਿਰ ਲੜਾਈ ਲੜੇਗਾ ਜੀ ਆਉਣ ਵਾਲੇ ਟਾਈਮ, ਕਿਉਂਕਿ ਥੱਲੇ ਹੁਣ ਵਿਧਾਨ ਲੋਕ ਸਭਾ
ਤੁਹਾਡੇ ਹੀ ਸਹਿਯੋਗ ਨਾਲ ਲੜੂਗਾ ਭਾਜੀ, ਇਹਨਾਂ ਦੀ ਮਦਦ ਨਾਲ ਤੇ ਤੁਹਾਡੀ ਮਦਦ ਨਾਲ ਲੜੂਗਾ।
ਚਲਿਏ ਜੀ।
ਇਹ ਲੋਕ ਨੇ ਜਿਹੜੇ ਬਣਾਉਂਦੇ ਆ ਸਰਕਾਰਾਂ, ਤੇ ਆ ਲੋਕ ਔਖੇ ਆ, ਦੁਖੀ ਆ। ਸਭ ਤੋਂ ਮਹਿੰਗੀ ਬੱਤੀ ਪੰਜਾਬ 'ਚ, ਸਭ ਤੋਂ ਮਹਿੰਗਾ ਪੈਟਰੋਲ ਡੀਜ਼ਲ ਪੰਜਾਬ ਦਾ, ਕਿਸਾਨ ਨੂੰ ਉਹਦਾ ਹੱਕ ਨਹੀਂ ਮਿਲ ਰਿਹਾ। ਸਭ ਤੋਂ ਸਸਤਾ ਰੇਟ ਇੱਥੇ ਕਮਾਦ ਦੇ ਕਿਸਾਨ ਬੜੇ ਵੱਡੀ ਗਿਣਤੀ 'ਚ ਆ, ਸਭ ਤੋਂ ਸਸਤਾ ਰੇਟ ਕਮਾਦ ਦਾ ਪੰਜਾਬ ਦਾ। ਕਿਸਾਨੀ ਨੂੰ ਵੀ ਮਾਰਤਾ, ਦਲਿਤ ਨੂੰ ਵੀ ਮਾਰਤਾ, ਨੌਜਵਾਨ ਨੂੰ ਵੀ ਕੁਝ ਨਹੀਂ ਦਿੱਤਾ, ਤੇ ਇਹ ਲੋਕ ਬਣਾਉਣਗੇ, ਤੁਹਾਡੇ ਮਦਦ ਨਾਲ ਬਣਾਉਣਗੇ।
ਨਵਜੋਤ ਨਵਜੋਤ ਕੌਰ ਸਿੱਧੂ ਕਹਿੰਦੀ, ਮੈਂ ਗੱਲ ਚਰਚਾ ਚੱਲ ਰਹੀ ਕਿ ਨਵਜੋਤ ਕੌਰ ਸਿੱਧੂ ਇਲੈਕਸ਼ਨ ਲੜੇਗੀ ਲੋਕ ਸਭਾ ਦੀ।
ਇਹਦਾ ਉਹਦਾ ਘਰ ਵਾਲਾ ਹੀ ਦੱਸ ਸਕਦਾ।
ਆਪ ਜੀ ਦੇਖ ਰਹੇ ਹੋ ਪਟਿਆਲਾ tv. patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ tv.